ਅੱਜ ਜਗਾ ਜਗਾ ਤੇ ਸਾਡੇ ਲੀਗੂ ਜਿਹੜੇ ਆ ਸੀਨੀਅਰ ਤੇ ਜਾ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਕਿਸ ਲਈ ਕਿ ਦੇਸ਼ ਦੇ ਅੰਦਰ 1984 ਦੀ ਨਸਲ ਖਤਰੀ ਦੰਗੇ ਜਿਹੜੇ ਹੁੰਦੇ ਹਨ ਜਿਸ ਤਰ੍ਹਾਂ ਗੁਜਰਾਤ ਚ ਹੋਏ ਦੰਗਾ ਕਰਨ ਵਾਲੇ ਲੋਕ 175 ਤੋਂ ਵੱਧ ਪੁਲਿਸ ਦੀ ਗੋਲੀ ਦਾ ਸ਼ਿਕਾਰ ਔਰ ਉਹ ਦੰਗੇ ਸਿਰਫ ਪੂਰੇ ਗੁਜਰਾਤ ਚ ਨਹੀਂ ਹੋਏ 7 ਜ਼ਿਲ੍ਹਿਆਂ ਚ ਔਰ ਉਹਨਾਂ ਦੰਗਿਆਂ ਨੂੰ ਕਰਨ ਵਾਲੇ ਜਿਹੜੇ بڑے ਲੋਕ ਸੀ ਜਿਸ ਤਰ੍ਹਾਂ ਸਟੇਟ ਕੈਬਨਿਟ ਮਨਿਸਟਰ ਦੀ ਮਾਇਆ ਕਾਰਨ ਹੋਰ ਕਰਤੀ ਸਜਾ ਬਾਕੀਆਂ ਨੂੰ ਤਾਂ ਹੋਣੀ ਸੀ ਕੈਬਨਿਟ ਮਨਿਸਟਰ ਨੂੰ ਔਰ ਇਹ ਜਿਹੜੇ ਨਸ਼ਮ ਖੁਸ਼ੀ ਹੋਈ ਇਹਦੇ ਚ ਇੱਕ ਵੀ ਕਤਲੋਗਾਰ ਕਰਨ ਵਾਲਾ ਵਿਅਕਤੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ। ਔਰ ਚੰਨ ਦਿਨ ਹੋਏ ਬੇਰੋਕ ਟੋਕ ਕੋ ਲਗਾਤਾਰ ਹੈ। ਔਰ ਪੂਰੇ ਦੇਸ਼ ਤੇ ਇਸ ਨੂੰ ਅਸੀਂ ਨਸਲਕੁਸ਼ੀ ਕਹਿ ਸਕਦੇ ਹਾਂ। ਨਸਲਕੁਸ਼ੀ ਕਿਸ ਕੌਮ ਦੀ? ਕਿੰਨਾ ਲੋਗਾ ਦੀ? ਇਹ ਤਾਂ ਖਾਲਸਾ ਦੀ ਸਿਰਜਣਾ ਕੀਤੀ ਨਾ ਗੁਰੂ ਸਾਹਿਬ ਨੇ। ਤਾਂ ਉਹਨਾਂ ਨੇ ਕੀ ਕਿਹਾ ਸੀ? ਜਦੋਂ ਪੰਜ ਪਿਆਰੇ ਸਾਜਰੇ ਉਸ ਤੋਂ ਬਾਅਦ ਇਹ ਕਿਹਾ। ਕਿ ਹੁਣ ਮੈਨੂੰ ਗੋਵਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦੇ। ਉਹਨਾਂ ਨੇ ਅੱਗੇ ਕੀ ਕੀਤਾ ਭਾਈ ਦਿਆ ਸਿੰਘ ਉਹਨਾਂ ਨੇ? ਗੁਰੂ ਸਾਹਿਬ ਅਸੀਂ ਤਾਂ ਸੀਸ ਦਿੱਤੇ ਆ ਤੁਸੀਂ ਕੀ ਦੇਵੋਗੇ? ਉਹਨਾਂ ਨੇ ਕਹਿੰਦੇ ਉਸ ਦੇਸ਼ ਨੂੰ ਧਰਮ ਨੂੰ ਕੌਮ ਨੂੰ ਜਰੂਰਤ ਪਈ ਜ਼ੁਲਮ ਦੇ ਖਿਲਾਫ ਖੜੇ ਹੋਣ ਦੀ ਜਰੂਰਤ ਪਈ ਉਦੋਂ ਸੀਸ ਦਿੱਤੇ। ਜਦੋਂ ਫੇਰ ਪਹੁੰਗੀ ਫੇਰ ਸੀਸ ਲਿਆ ਦੇ। ਮੈਨੂੰ ਗੋਵਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ। ਉਹ ਜਿਹੜਾ ਖਾਲਸਾ ਜਲਮ ਦੇ ਖਿਲਾਫ ਸੰਘਰਸ਼ ਕਰਨ ਲਈ ਖੜਾ ਹੋਇਆ ਹੋਵੇ ਉਹ ਜਿਹੜਾ ਖਾਲਸੇ ਦੀ ਸਿਰਜਣਾ ਦੇਸ਼ ਧਰਮ ਤੇ ਕੌਮ ਲਈ ਹੋਈ ਹੋਵੇ ਉਸ ਖਾਲਸਾ ਦੀ ਕਤਲੋਗਾਰਥ ਹੋਵੇ 3 ਦਿਨ ਲਗਾਤਾਰ ਹੋਵੇ ਬੇਰੋਕਤੋ ਕੋਲ ਔਰ ਸਰਕਾਰੀ ਕਤਲੋਗਾਰਥ ਹੋਵੇ ਫਿਰ ਕਿੱਥੇ ਬਸ ਨਹੀਂ ਕੀਤੀ ਜਿਹੜੇ ਉਸ ਚਜਨਾ ਤੇ ਉਂਗਲੀਆਂ ਉਠੀਆਂ ਕਿ ਇਹਨਾਂ ਨੇ ਕਤਲੋਗਾਰਥ ਕਰਵਾਈ ਹੈ ਕਾਂਗਰਸ ਦੇ بڑے ਯੂਨਾਂ ਉਹਨਾਂ ਦੇ ਵਿੱਚ ਕਮਲ ਨਾਉਂ ਨੂੰ ਮੁੱਖ ਮੰਤਰੀ ਬਣਾਤਾ ਚੀਫ ਮਿਨਿਸਟਰ ਔਰ ਕਈਆਂ ਨੂੰ ਮਿਨਿਸਟਰ ਬਣਾਤਾ ਕੇਂਦਰ ਸਰਕਾਰ ਦੇ ਸਰਕਾਰ ਤੇ ਸਨਮਾਨਤਾ ਗਿਆ ਇਸ ਕੰਮ ਦਾ ਔਰ ਕਿਸੇ ਨੂੰ ਐਮਪੀ ਬਣਾ ਦਿੱਤਾ ਗਿਆ ਕਿਤੇ ਬਸ ਨਹੀਂ ਗਈ ਔਰ 36 36 ਸਾਲ ਮੁਕਦਮੇ ਦਰਜ ਨਹੀਂ ਹੋਏ ਔਰ ਜਿੰਨੀ ਦੇਰ ਹੁੰਦੀ ਹੈ ਜਸਟਿਸ ਡਿਲੇਡ ਜਸਟਿਸ ਡਾਈ ਜਿੰਨੀ ਦੇਰ ਹੋ ਜਾਂਦੀ ਹੈ ਸਮੂਹ ਨਸ਼ਟ ਹੋ ਜਾਂਦੀ ਹੈ ਸਜ਼ਾਵਾਂ ਨਹੀਂ ਮਿਲਦੀ ਨਰਿੰਦਰ ਮੋਦੀ ਜੀ ਇਹ ਭਾਰਤੀ ਜਨਤਾ ਪਾਰਟੀ ਇਹ ਸਚਾਈ ਨੂੰ ਸਮਝਦੀ ਸੀ ਉਹਨਾਂ ਨੇ ਆ ਕੇ ਉਹਨਾਂ ਨੂੰ ਇਹ ਪਤਾ ਸੀ ਕਿ ਜੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨਾ ਹੋਵੇ ਤੇ ਉਸ ਤੋਂ ਬਾਅਦ ਇੱਥੇ ਕਦੇ ਵੀ ਨਾ ਹਿੰਦੂ ਮਿਲਨੇ ਸੀ ਨਾ ਸਿੱਖ ਮਿਲਨੇ ਸੀ ਨਾ ਕ੍ਰਿਸਚੀਅਨ ਮਿਲਨੇ ਸੀ ਅੱਲਾਹੁ ਅਕਬਰ ਯੋ ਉਹਨੇ ਉਸ ਸਚਾਈ ਨੂੰ ਸਮਝਦੇ ਹੋਏ ਔਰ ਉਸ ਕੌਮ ਦਾ ਸਰਕਾਰ ਤੇ ਸਨਮਾਨ ਕੀਤਾ ਜੋ ਦੇਸ਼ ਨੂੰ ਜੋੜ ਕੇ ਰੱਖਣ ਚ ਸ਼ਾਮਲ ਹੁੰਦੀ ਹੈ ਅਗਰ ਇੱਕ ਕਿਸੇ ਕਿਸੇ ਵੱਸ ਚੜ ਜਾਂਦਾ ਤਾਂ ਉਸ ਨੂੰ ਇਹ ਸਮਝਿਆ ਜਾਂਦਾ ਸੀ ਕਿ ਹੁਣ ਅਸੀਂ ਸੁਰੱਖਿਅਤ ਹਾਂ ਇੱਕ ਸੈਨਿਕੀ ਤਰ੍ਹਾਂ ਔਰ ਹਮੇਸ਼ਾ ਉਹ ਇਹ ਵੀ ਸਮਝਦੇ ਸੀ ਕਿ ਜਦੋਂ ਵੀ ਅਫਗਾਨਿਸਤਾਨ ਵਾਲੀ ਸਾਈਡ ਤੋਂ ਢਾੜ ਵੀ ਆਉਂਦੇ ਰਹੇ ਅਫਗਾਨੀ ਵੀ ਆਇਆ ਹੋਰ ਵੀ ਆਇਆ ਤੇ ਉਹ ਆਉਂਦੇ ਰਹੇ ਔਰ ਡੁੱਟ ਕੇ ਇੱਥੋਂ ਤੱਕ ਕਿ ਔਰਤਾਂ ਨੂੰ ਵੀ ਸੋਨਾ ਵੀ ਹੋਰ ਵੀ ਖਜ਼ਾਨਾ ਚਲੇ ਜਾਂਦੇ ਸੀ ਔਰ ਇਹ ਖਾਲਸਾ ਹੀ ਸੀ ਕਿਤੇ ਜਾ ਕੇ ਔਰਤਾਂ ਨੂੰ ਛਡਵਾ ਕੇ ਇੱਜ਼ਤਦਾਰ ਤਰੀਕੇ ਨਾਲ ਘਰਾਂ ਛੱਡਦੇ ਸੀ ਔਰ ਹਿੰਦੁਸਤਾਨ ਦੀ ਦੇਸ਼ ਦੀ ਇੱਜ਼ਤ ਦੀ ਰਖਵਾਲੀ ਕਰਦੇ ਸੀ। ਤਕੂਏ ਸੱਚਾਈ ਨੂੰ ਸਮਝਦੇ ਸੀ। ਇਸ ਕਰਕੇ મોદી ਜੀ ਨੇ ਆ ਕੇ ਦੁਬਾਰਾ ਉਹ ਕੇਸ ਖੋਲੋ ਸ਼ਿਫਟ ਬਣਾਈ। ਔਰ ਸ਼ਿਫਟ ਬਣਾ ਕੇ ਉਸ ਜਾਮਦ ਹੋਇਆ। ਔਰ ਉਸੇ ਭਾਜਪਨ ਉਸੇ ਨਰਿੰਦਰ મોદી ਨੂੰ ਜਿਹਨੇ ਸਿੱਖਾਂ ਦੇ ਲਈ ਜੇ 300 ਤੋਂ ਲੋਕਾਂ ਦੀ ਸੂਚੀ ਸੀ। ਕਾਲੀ ਸੂਚੀ ਨੂੰ ਕਹਿੰਦੇ ਬਲੈਕਲਿਸਟ 36 36 ਸਾਲ ਲੋਕ ਘਰਾਂ ਦੇ ਸੀ ਆਪਾਇ। ਔਰ ਉਹਨਾਂ ਨੇ ਅੱਜ ਇੱਕ ਵਿਅਕਤੀ ਆ ਉਹ ਕਾਲੀ ਸੂਚੀ ਚ ਬਿਨਾ ਮੰਗੇ ਸਰਕਾਰ ਚ ਰਹੇ ਨੇ ਕਾਲੀ ਇਹਨਾਂ ਨੇ ਕਦੇ ਮੰਗ ਨਹੀਂ ਕੀਤੀ। ਬਿਨਾ ਮੰਗੇ ਉਹ ਕਾਲੀ ਸੂਚੀ ਖਤਮ ਕੀਤੀ ਲੋਕ ਆਪਣੇ ਪਰਿਵਾਰਾਂ ਚਾਹੇ ਘਰਾਂ ਚਾਹੇ। ਸਤਕਾਰ ਨਾਲ ਹੈ। ਪਰ ਫਿਰ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਇਨਾ ਬਣਾਇਆ ਉਹ ਸਰਕਾਰ ਨਾਲ ਡਿਪਲੋਮੈਟਿਕ ਉਸ ਨਾਲ ਬڑے ਲੋਗ ਆ ਕੇ ਕਰਦੇ ਆ ਮੈਂ ਮਨਵਤਾ ਜੀ ਮੈਂ ਮਨਵਤਾ ਪ੍ਰਾਈਵੇਟ ਬੰਦਾ ਕੋਣ ਕਰ ਦੂ ਜੀ ਸਰਕਾਰ ਐਡੀ ਵੱਡੀ ਤਾਕਤ ਹੈ ਠੀਕ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਜਿੰਨੇ ਵੀ ਲੋਗ ਇਹ ਕਹਿੰਦੇ ਸੀ ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ ਲੋ ਗਲਤ ਫਹਮੀਆ ਕਿਸ ਤਰ੍ਹਾਂ ਪਾਉਂਦੇ ਆ ਆ ਕਿਤੇ 2 ਦਿਨ ਪਹਿਲਾਂ ਦੀ ਗੱਲ ਆ ઋਸ਼ੀਕੇਸ਼ ਚ ਦੋ ਸਿੱਖ ਨੌਜਵਾਨਾਂ ਤੇ ਹਮਲਾ ਹੋ ਗਿਆ ਮੈਨੂੰ ਵੀ ਟੀਵੀ 'ਤੇ ਪ੍ਰਚਲਣ ਲੱਗਿਆ ਕਿ ਸਿੱਖਾਂ ਤੇ ਜ਼ੁਲਮ ਹੋ ਰਿਹਾ ਹੈ ਮੈਂ ਕਿਸੇ ਹੋਰ ਤੇ ਤਾਂ ਨਹੀਂ ਹਮਲਾ ਹੁੰਦਾ ਬਾਕੀਆਂ ਤੇ ਵੀ ਹੁੰਦਾ ਹੈ ਪਰ ਇਹ ਹਮਲਾ ਹੋਇਆ ਸਾਡੀ ਸਰਕਾਰ ਆ ਉੱਥੇ ਬੀਜੇਪੀ ਦੀ ਮੈਂ ਕਿਹਾ ਸ਼ਾਮ ਤੋਂ ਪਹਿਲਾਂ ਪਹਿਲਾ ਦੋਸ਼ੀ ਫੜੇ ਜਾਣਗੇ ਪਰ ਇਹ ਪੰਣ ਤੋਂ ਬਾਅਦ ਉਹ ਤਿੰਨ ਫੜੇ ਆ ਉਹਨਾਂ ਦੀ ਪੁਟਾਈ ਕਰਕੇ ਬਾਕੀਆਂ ਦਾ ਵੀ ਪੁੱਛ ਰਹੇ ਐ ਐਸਾ ਸਭ ਕੁਝ ਦਿੱਤਾ ਜਾਏ ਕਿ ਦੁਬਾਰਾ ਐਸੀ ਗੱਲ ਨਾ ਹੋਵੇ ਇਹ ਬੀਜੇਪੀ ਦੀ ਪ੍ਰਮਾਣਿਕਤਾ ਸਿੱਖਾਂ ਦੇ ਪ੍ਰਤੀ ਇਹ ਉਹਨਾਂ ਨੂੰ ਵੀ ਜਾਣ ਬੁੱਝ ਕੇ ਕੁਸਲੋਗ ਇਹ ਕਰਦੇ ਆ। ਔਰ ਤੁਸੀਂ ਇਹ ਦੇਖੋ। ਚਲੋ ਮੈਂ ਉਧਰ ਨੂੰ ਕਲੀ ਜਾਂਦਾ ਉਹ ਫਿਰ ਦੂਜੇ ਪਾਸੇ ਗੱਲ ਚਲੀ ਜਾਉ ਜਿਹੜਾ ਵਿਸ਼ਾ ਅੱਜ ਉਸੇ ਨੂੰ ਲੈਣਾ। ਅੱਜ ਸ਼ਹਿਰਜਾਤਿਆਂ ਦੀ ਸ਼ਾਦ। ਪਾਪਾ ਫਤੇ ਸਿੰਘ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਗਏ ਦੁਨੀਆ ਤੋਂ। ਔਰ ਉਹਨੇ ਖਾਦੀ ਸ਼ਹੀਦ ਨਹੀਂ ਕੀਤਾ। ਔਰ ਉਸ ਉਮਰ ਦੇ ਵਿੱਚ ਬੱਚੇ ਉਸ ਸਰਦੀ ਚ ਆਪੀ ਮਾਂ ਦੀ ਹੋਦ ਤਾਂ ਨਿਕਲ ਮੰਨਦੇ ਆ। ਪਰ ਉਹ ਲਗਾਤਾਰ ਉਹਨਾਂ ਸੀਏ ਦਿੱਤੇ। ਕਿਤੇ ਤਾਂ ਉਹਨੇ ਦਿੱਤਾ ਸੀ ਸ਼ਰਾਬ ਕਰਦੇ ਸੀ। ਫਿਰ ਛੱਡ ਦਿੰਦੇ ਸੀ ਕਿਉਂ ਇਸਲਾਮ ਕਬੂਲ ਕਰੋਗੇ? ਸਿਰਫ ਐਨਾ ਹੀ ਕਹਿਣਾ ਸੀ ਕਬੂਲ ਹੈ, ਕਬੂਲ ਹੈ, ਬੰਦੂਲਾ। ਕੋਈ ਵੀ ਵਿਅਕਤੀ ਕਹੇ ਵੈਸੇ ਤੁਸੀਂ ਇਹ ਤੋਂ ਉਹ ਤਾਂ ਬੱਚੇ ਸੀ। ਉਸ ਵੇਲੇ ਕਰੋ ਰੱਬੀ ਨੂੰ ਹੋ ਸੀ। ਉਹ ਡਿਸਾਊਂਡ ਦੇਸ਼ਤਰੰਤੇ ਕੌਮ ਦੇ ਵੀ ਖੜੇ ਰਹੇ ਉਹ ਇੱਕ ਆਪਣੀ ਮਿਸਾਲ ਹੈ ਇਸ ਦੁਨੀਆ 'ਚ ਇਸ ਤਰ੍ਹਾਂ ਦੀ ਉਹਨਾਂ ਨੂੰ ਵੀ ਯਾਦ ਕਰਨ ਦੀ ਕਿਸੇ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ ਇਹ ਨਰਿੰਦਰ મોદી ਸੀ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸਾਰੇ ਦੁਨੀਆ ਦੀਆਂ ਐਮਬੈਸੀਆਂ ਯਾਦ ਕੀਤਾ ਜਾਇਆ ਚਾਹੇ ਪਰਦੇਸ਼ ਤੱਕ ਰਣਾ ਹੀ ਹੈ ਉਹ ਵੀ ਇਕਾਦੀਲ ਨੇ ਕਦੇ ਮੰਗ ਨਹੀਂ ਕੀਤੀ ਜਿਹੜੇ ਕਹਿੰਦੇ ਸੀ ਪੰਥ ਦੇ ਪਹਿਰੇਦਾਰ ਉਹੀ ਪਰੰਦਰਾਮ ਹੀ ਹੈ ਉਹ ਪਰਿਵਾਰਾਂ ਦੇ ਪਰੇ ਆਦਾਰ ਹੈ। ਪੰਜਾਂ ਵਾਲੀ ਗੱਲ ਚਲੀ ਗਈ ਉਹਨਾਂ ਦੀ। ਅੱਜ ਤੱਕ ਲੱਭੇ ਵੀ ਨਹੀਂ ਤਰਾਸ਼ੇ ਜਾਂਦੇ। ਔਰ ਫਿਰ ਇੱਥੇ ਵਸ ਨੂੰ ਗੁਰੂ ਨਾਨਕ ਦੇਵ ਦਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਨਮਨ ਕਰਨਾ। ਔਰ ਪੂਰੀ ਦੁਨੀਆ 'ਚ ਅੰਬੈਸੀਆਂ 'ਚ ਮਨਾਏ ਜਾਣੇ ਚਾਹੇ ਪ੍ਰਕਾਸ਼ ਕਰੋ। ਤੇ ਇਹ ਇੱਕ ਕਿਸੇ ਤਰ੍ਹਾਂ ਦੇ ਹਿੰਦੁਸਤਾਨ ਚ ਵੀ ਕਈ ਤਰ੍ਹਾਂ ਦੇ ਉਹਨਾਂ ਦੇ ਵੀ ਕਈ ਪ੍ਰਮੁੱਖ ਨੇ ਕਿਸੇ ਦੇ ਵੀ ਦਿਹਾੜੇ ਪੂਰੀ ਦੁਨੀਆ ਦੇ ਐਮਬੈਸਡੀਆਂ 'ਚ ਕਿਸੇ ਪ੍ਰਧਾਨ ਮੰਤਰੀ ਨੇ ਜੁਮਾਏ ਉਹ ਵੀ ਬਣਾਏ ਗਏ ਪਰ ਉਸ ਦੇ ਬਾਅਦ ਵੀ ਸਿੱਖ ਵਿਰੋਧੀ ਜਿਹੜੇ ਲੋਕ ਕਹਿੰਦੇ ਆ ਅਸਲੀ ਸਿੱਖ ਵਿਰੋਧੀ ਉਹ ਨੇ ਪੰਥ ਵਿਰੋਧੀ ਉਹ ਨੇ ਜਿਹੜੇ ਸਰਕਾਰਾਂ 'ਚ ਬੰਦਾ ਉਂਗਲਾ ਆਖੁੰਦੇ ਨੇ ਔਰ ਜਿਸ ਤਰ੍ਹਾਂ ਦੀ ਭਾਜਪਾ ਦੀ ਪ੍ਰਮਾਣਿਕਤਾ ਅੱਜ ਜਦੋਂ ਵੀ ਕਿਤੇ ਕੋਈ ਗੱਲ ਹੁੰਦੀ ਹੈ ਇੱਥੇ ਪੰਜਾਬ ਦੇ ਪਿੰਡਾਂ 'ਚ ਵੀ ਲੋਕੀ ਕਹਿੰਦੇ ਆ ਇਸ ਦੇਸ਼ ਦਾ ਪ੍ਰਧਾਨ ਮੰਤਰੀ ਵੀ ਸਿੱਖ ਰਿਹਾ ਰਾਸ਼ਟਰਪਤੀ ਵੀ ਸਿੱਖ ਰਿਹਾ ਉਹਨਾਂ ਨੇ ਇਸ਼ਾਰਾ ਦਿੱਤਾ ਦੇ ਨਹੀਂ ਸਕਿਆ ਕਿਉਂਕਿ ਐਸੀ ਪਾਰਟੀ ਤੋਂ ਉਹਨਾਂ ਨੇ ਨਹੀਂ ਦੇਣ ਦਿੱਤਾ ਪਰ ਮਾਫੀ ਵੀ ਮੰਗਾਈ ਤਾਂ ਕਿ ਸਿੱਖ ਪ੍ਰਧਾਨ ਮੰਤਰੀ ਤੋਂ ਮੰਗਾਈ ਆਪ ਨਹੀਂ ਮੰਗੀ ਹਰ ਮੁਹਿੰਦਰਾਜ ਕੀ ਅੰਦਰ ਜਦੋਂ ਕੋਈ ਕਤਲੋਗਾਰ ਤੁੰਦੀ ਜੋਗੀ ਚਾਹੀਦਾ ਅਰੇ ਭਾਈ ਮੋਦੀ ਜੀ ਨਾ ਉਹ ਤਾਂ ਜੋਗੀ ਕਿੱਥੋਂ ਆ ਜੂ ਮੋਦੀ ਜੇ ਤੁਸੀਂ ਭਾਜਪਾ ਨਹੀਂ ਲਿਆਉਂਗੇ ਤਾਂ ਮੋਦੀ ਕਿੱਥੋਂ ਆ ਜੂ ਮੈਂ ਅੱਜ ਤੁਹਾਡੇ ਨਾਲ ਪੰਜਾਬ ਵਾਸੀਆਂ ਇੱਥੇ ਬੈਠ ਕੇ ਇਹ ਵਿਸ਼ਵਾਸ ਵੀ ਦਵਾਣਾ ਵਾਦਾ ਵੀ ਕਰਦਾ ਤੇ ਜੇ ਗਲਾਂ ਚ ਚੱਕੀਆਂ ਪਾਗੇ ਜੇ ਉਹ ਯੂਪੀ ਚ ਘੁੰਮਦੇ ਹਨ ਗੈਂਗਸਟਰ ਤੇ ਆ ਡਰਗ ਵਾਲੇ ਇਹ ਨਕਸਲਰ ਔਰ ਮੈਂ ਤਾਂ ਇਹ ਕਹਣਾ ਕਿ ਐਮਐਲਏ ਚਾਹੇ ਨਾ ਸਰਕਾਰੀ ਐਮਐਲਏ ਹੋਵੇ ਸਰਕਾਰੀ ਪਾਰਟੀ ਦਾ ਉਹ ਸਾਡੀ ਐਮਐਲਏ ਆ ਉਹ ਨਹੀਂ ਨਾਮਿਤ ਤੌਰ ਤੇ ਕਹਿੰਦੀ ਹੁੰਦੀ ਹੈ ਵਿਚਾਰੀ ਭੈਣ ਆ ਸਾਡੀ ਚਲੋ ਇਹ ਕਹਿੰਦੀ ਹੁੰਦੀ ਐ ਐਮਐਲਏ ਤੈਨੂੰ ਨਹੀਂ ਚੰਗੀ ਜੁੱਤੀ ਚੋਰੀ ਹੁੰਦੀ ਐ ਕਹਿੰਦੇ ਤੋਂ ਉਹਨੋਂ ਚੁਪਟਾ ਖਵਾ ਹੋ ਰਹੀਆਂ ਨੇ ਅਸੀਂ ਪੁੱਛਦੇ ਆਂ ਕਈ ਵਾਰ ਉਹ ਜੁੱਤੀ ਨਹੀਂ ਚੋਰੀ ਹੁੰਦੀ ਇਹ ਕੀ ਹੋ ਰਿਹਾ ਐ ਇਹ ਸਰਕਾਰੀ ਤੌਰ ਤੇ ਹੋ ਰਿਹਾ ਸਾਰਾ ਕੁਝ ਔਰ ਜਦੋਂ ਤੁਸੀਂ ਐਸਐਸਪੀ ਪੈਸੇ ਲੈ ਕੇ ਲਗਾਉਂਗੇ ਭ੍ਰਸ਼ਟਾਚਾਰ ਵਧਾਉਂਗੇ ਫਿਰ ਕੀ ਹੋਊਗਾ ਇਹ ਹੋ ਰਿਹਾ ਪੰਜਾਬ ਚ ਔਰ ਮੈਂ ਤੁਹਾਡੇ ਨਾਲ ਵਾਦਾ ਕਰਦਾ ਕਿ ਬੀਜੇਪੀ ਆ ਜਾਣਗੇ ਲੈਓ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਇਹ ਸਾਰਾ ਕੁਝ ਤੁਹਾਨੂੰ ਖਤਮ ਹੋ ਜਾਏ ਇਹ ਜਿਹੜੀ ਕਹਿਣ ਦੀ ਲੋੜ ਨਹੀਂ ਪਣੀ ਇਹ ਸਰਕਾਰੀ ਤੌਰ ਤੇ ਹੁੰਦਾ ਸਾਰਾ ਕੁਝ ਇਹ ਨੈਕਸਸ ਆ ਜਿਹੜੀ ਸਮਗਨੇਗਾ ਔਰ ਜਿਹੜੇ ਇੰਟਰੈਕਸ ਦਾ ਕੰਮ ਵੀ ਹੁੰਦਾ ਇਹ ਨੈਕਸਸ ਆ ਸਰਕਾਰੀ ਅਧਿਕਾਰੀ ਪ੍ਰਸ਼ਾਸਨ ਕਮਿਸ਼ਨ ਅਧਿਕਾਰੀ ਔਰ ਪੋਲੀਟੀਸ਼ੀਅਨ ਸਰਕਾਰੀ ਅਦਾਂ ਤੇ ਬੈਠੇ ਲੋਕ ਔਰ ਇਹ ਸਮਗਲਰ ਤੇ ਗੈਂਗਸਟਰ ਇਹ ਮਿਲ ਕੇ ਕਰਦੇ ਆ ਨਾਪਕੋ ਟੈਰਰਿਜ਼ਮ ਉਹ ਪੰਜਾਬ ਚ ਇਹ ਤਾਂ ਹਲ ਹੋਊਗਾ ਇਹਦਾ ਗੱਲਬਾਤ ਕਰਨ ਵਾਲਾ ਦੋ ਦਿਨਾਂ ਹੱ ਕਰਦੇ ਹੁਣ ਤੁਸੀਂ ਦਿੱਲੀ ਚਾਰ ਕੇ ਤਾਂ ਹੁਣ ਇੱਥੇ ਨਾਟਕ ਕਰਨ ਲੱਗੇ ਪਹਿਲਾਂ ਕਰਨ ਦੇ ਕਿਉਂ ਕੀਤਾ ਤੇ ਇਸ ਲਈ ਮੇਰਾ ਇਹ ਕਹਿਣਾ ਹੈ ਕਿ ਭਾਜਪਾ ਜਿਹੜੀ ਆ ਸਾਡੇ ਪ੍ਰਧਾਨ ਮੰਤਰੀ ਸਿੱਖਾਂ ਦੇ ਜਿੰਨੇ ਹੱਕ ਚ ਨੇ ਔਰ ਭਾਜਪਾ ਜਿੰਨੇ ਹੱਕ ਚਾ ਜਿੰਨਾ ਸਤਕਾਰ ਕਰਦੀ ਆ ਈਵਨ ਅਕਾਲੀ ਦਲ ਦੀ ਅੱਜ ਦੀ ਲੀਡਰਸ਼ਿਪ ਨਹੀਂ ਕਰਦੀ ਜਿਹੜੇ ਸਿਰਫ ਪਰਿਵਾਰ ਨੂੰ ਬਚਾਉਣ ਤੇ ਲੱਗੇ ਰਹਿੰਦੇ ਆ ਪਰਿਵਾਰ ਦੇ ਕੌਸ਼ਨ ਤੇ ਲੱਗੇ ਰਹਿੰਦੇ ਆ ਪੰਥ ਨਹੀਂ ਇੱਦਾਂ ਵੱਜਦਾ ਇਹੀ ਅੱਜ ਤੁਹਾਡੇ ਨਾਲ ਮੇਰਾ ਮਿਲਣ ਦਾ ਮਕਸਦ ਸੀ ਤੇ ਆ ਇਹਨੂੰ ਸਾਹ ਦਾ ਜਿਹੜਾ આરોਪ ਹੈ ਜੇ ਕਿਦਰਨਾਸੀ ਦੀ ਜਿਹੜਾ ਹੈਗਾ ਸ਼ੌਂਦਰੀਕਰਨ ਕੀਤਾ ਜਾ ਰਿਹਾ ਹੈ ਉਹ ਰਸਤੇ ਠੀਕ ਬਣਾਏ ਜਾ ਰਹੇ ਨੇ ਤੇ ਚੋਗਿਰਦਾ ਇਹੋ ਸਾਰਾ ਕੁਝ ਬਣਾਇਆ ਜਾ ਰਿਹਾ ਤੇ ਉੱਥੇ 2750 ਕਰੋੜ ਸਾਡੀ ਕੈਬਨਟ ਨੇ ਮਨਜ਼ੂਰੀ ਦਿੱਤੀ ਆ ਰੋਬੇ ਜਿਹੜਾ ਬਹੁਤ سارے ਲੋਕ ਜਾਣ ਨਹੀਂ ਪਾਉਂਦੇ ਸੀ ਜਿਨ੍ਹਾਂ ਨੂੰ ਅੱਜ ਕੱਲ ਚੱਲਣ ਫਿਰਨ ਦੀ ਵੀ ਦਿੱਕਤ ਹੋ ਜਾਂਦੀ ਹੈ ਕਈ ਵਾਰ ਜਲਦੀ ਤੇ ਉਹ ਜਾਣ ਵਾਸਤੇ ਜਿਹੜਾ ਰੋਬੇ ਬਣਨ ਕਰਨਾ ਉਹ ਹੇਮਪੁਰ ਸਾਹਿਬ ਲਈ ਬਣਾਇਆ ਤੇ ਇਹ ਪ੍ਰਧਾਨ ਮੰਤਰੀ ਜੀ ਦਾ ਅਸੀਤਨਵਾਦ ਵੀ ਆਪਣੇ ਤੁਹਾਡੇ ਮਾਧਿਅਮ ਨਾਲ ਕਿ ਇਹ ਬਹੁਤ ਅੱਛਾ ਕੰਮ ਕੀਤਾ ਸਾਡੇ ਬਹੁਤ ਜ਼ਰੂਰ ਤੀ ਜਾਂਦੇ ਆ ਗੁਰੂ ਸਾਹਿਬ ਨੇ ਜੋ ਸਾਡੀ ਮੰਨਤਾ ਜੇ ਉੱਥੇ ਦੱਸਿਆ ਕੀਤੀ ਹੈ ਉਹ ਸਾਡੇ ਲਈ ਤਾਂ ਮੁਕੱਦਸ ਸਥਾਨ ਤੇ ਜਾਣਾ ਹੁੰਦਾ ਬਹੁਤ ਸਾਰੇ ਜਾਸ ਪੰਜਾਬ ਤੋਂ ਵੀ ਖਾਲਸਾ ਦਾ ਜਾਂਦਾ ਹੀ ਹੈ ਤੇ ਇਸ ਕਰਕੇ ਮੈਂ ਉਹਦੇ ਲਈ ਵੀ ਧੰਨਵਾਦ ਕਰਦਾ ਤੁਹਾਡੇ ਮਾਧਿਅਮ ਨਾਲ ਔਰ ਅੱਗੇ ਇੱਕ ਤੁਹਾਨੂੰ ਤੁਹਾਡਾ ਸਵਾਲ ਹੋਇਆ ਤੁਹਾਨੂੰ ਕਿਰਪਾ ਕਰਵਾਉ ਤੁਸੀਂ ਵਿਸ਼ਾ ਛੇੜੇ ਲਈ ਪੰਜਾਬ ਦਾ